ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6-7 ਤੱਕ ਦਿਖਾਵਾਂਗੇ। ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਆ ਤੇ ਬਾਕੀ ਸਾਰੇ ਪਸ਼ੂ ਜਿਹੜੇ ਗੱਭਣਾ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਮੈਂ ਨਾ, ਤੁਸੀਂ ਸੁਣਾਓ ਜੱਗੇ ਭਾਜੀ?
ਚੜ੍ਹਦੀ ਕਲਾ ਜੇ।
ਚੜ੍ਹਦੀ ਕਲਾ ਚਾਹੀਦੀ ਏ।
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਵਧੀਆ ਵਧੀਆ। ਦੁੱਧ ਦੇ ਡਰਮ ਲੈ ਆਂਦੇ ਆ?
ਡਰਮ ਮੈਂ ਨਾ ਵੀਰ ਜੀ ਡੇਅਰੀ ਦੇ ਮਤਲਬ ਦੀਆਂ ਮਈਆਂ ਅੱਜ ਆਪਣੇ ਕੋਲ ਚੌਵੇਂ ਹੀ।
ਅੱਛਾ ਜੀ।
ਹਾਂਜੀ, ਭਲਾ ਕੋ ਵੀਰ ਚੌਵੇਂ ਹੀ ਲਾਈਏ, ਮਾਲ ਤਾਂ ਕਰਾਂਗੇ ਖੁੱਲਾ।
ਠੀਕ ਆ, ਤੇ ਰੇਟ ਨਿੱਕੇ ਨਿੱਕੇ?
ਹਾਂਜੀ, ਰੇਟ ਪਾਵਾਂਗੇ ਨਿੱਕੇ ਨਿੱਕੇ, ਜੇ ਚੋਂ 200 ਛੋਟ ਹੋਣੀ ਭਾਜੀ, ਉਹ ਰੇਟ ਪਾਉਣੇ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਮੇਰਾ ਵੀਰ ਕੋ ਵਾਰੀਆਂ ਵਾਲਾ ਨਾ ਫੋਨ ਲਾਵੇ।
ਠੀਕ ਹੈ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀਰ ਜੀ।
ਠੀਕ ਹੈ ਜੀ, ਫੋਨ ਨੰਬਰ?
8264142131 ਭਾਜੀ।
ਠੀਕ ਹੈ ਜੀ, ਇੱਧਰੋਂ ਕਰੀਏ ਸ਼ੁਰੂਆਤ?
ਵਹਿੜਾਂ ਤੋਂ ਚੱਲਦੀ। ਹਾਂਜੀ, ਉਧਰੋਂ
ਆ ਜਾਓ ਜੀ, ਵੈੜਾਂ ਤੋਂ ਕਰ ਦਿੰਦੇ ਆ। ਬਈ ਦੱਸਿਓ ਪਹਿਲੇ ਨੰਬਰ ਤੇ ਵੈੜ ਜਿਹੜੀ।
ਇਹ ਭਾਜੀ ਦੂਜਾ ਸੂਆ ਵੈੜ, ਠੰਡੀ ਧੀਰੀ, ਇੱਧਰ ਵੇਖੋ ਢਿੱਲਾ ਢੁੱਲਾ ਵੇਖੋ ਅਜੇ ਵੈੜ ਦੀਆਂ।
ਠੀਕ ਹੈ, ਠੀਕ ਹੈ। ਲਓ ਜੀ ਦੂਜਾ।
ਦਿਨ 10 12 ਜ਼ਰੂਰ ਖੜਦੀ ਆ ਵੈੜ, ਪਰ ਥਣ ਗੁੱਲ ਵੇਖੋ ਸਪੈਸ਼ਲ ਲੱਗਾ ਗਾਂ ਨੂੰ, ਚਵਾਈ ਵਾਲਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਦਿਨ 10-12 ਲੈ ਜਾਊਗੀ ਕਰਮ ਵਾਲੀ।
ਥੋੜਾ ਤਾਰਾ ਵਿਖਾ ਦਈਏ ਵੈੜ ਦਾ ਭਾਜੀ, ਦਵਾਂਗੇ ਬਿਲਕੁਲ ਜਾਇਜ਼ ਭਾਅ ਨਾਲ।
ਹੈ ਕ੍ਰਾਸ ਦੇ ਵਿੱਚ ਆ, ਸਾਹੀਵਾਲ ਕ੍ਰਾਸ ਆ। ਠੀਕ ਹੈ। ਲਓ ਜੀ, ਸਾਹੀਵਾਲ ਕ੍ਰਾਸ ਤੇ ਫੈਟ ਕੁਆਲਿਟੀ ਵੀ ਚੰਗੀ। ਤੇ ਬਾਈ ਕਿੰਨਾ ਦੁੱਧ ਕੱਢ ਜੂਗੀ?
ਦੁੱਧ ਵੀ ਜੀ ਭਲੂਣ ਨੇ ਚਵਾਇਆ ਜੇ 12 ਕਿਲੋ, ਐਰਕਾ ਜ਼ਿਆਦਾ ਨਹੀਂ, 13 14 ਕਿਲੋ ਵੈੜ ਦੁੱਧ ਚਵਾਊਗੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ,
ਲਓ ਜੀ, 13-14 ਲੀਟਰ ਜਿਹੜਾ ਦੁੱਧ ਕੱਢੀ ਜਾਣਾ ਤੇ ਬਾਕੀ ਥਣ ਭਾਂਡਾ।
ਬਾਕੀ ਭਾਈ ਕਰੋਸ ਬਰੀਡ ਆ, ਗਰਮੀ ਗੁਰਮੀ ਦੀ ਵੀ ਨਹੀਂ ਪਰਵਾਹ ਇਹਨੂੰ।
ਠੀਕ ਹੈ, ਠੀਕ ਹੈ। ਤੇ ਥਣ ਥੁਣ ਵੀ ਚੰਗਾ ਲੱਗਾ, ਬਹੁਤ ਹੀ ਜ਼ਿਆਦਾ ਸ਼ਾਨਦਾਰ।
ਫੈਟ ਕੁਆਲਿਟੀ ਵੀ ਚੰਗੀ ਆਉਂਦੀ ਏ ਇਹੋ ਜੀ ਗਾਂ ਦੀ, ਆ ਵੇਖ ਲਓ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਢਿੱਲਾਂ ਢੁੱਲਾਂ ਬੜੀਆਂ ਇਹ ਦਿਨ ਦਾ ਖੜਦੀ ਵੱਛੀ ਬਣੂ ਬੜੀ।
ਕਰੋ ਜੀ ਚੈੱਕ, ਬਾਕੀ ਪੰਡਾ ਪਾ ਜੂਗੀ ਕਰਮ ਵਾਲੀ। ਠੀਕ ਹੈ, ਤੇ ਇਹਦਾ ਮੁੱਲ?
ਮੁੱਲ ਭਾਈ 40,000 ਕਰਦੇ ਜੇ, 35 ਦੀ ਦੇ ਦਈਏ।
ਇਹ 200 ਰੁਪਏ ਛੋਟ ਵਾਲੇ ਕਰਨੇ ਆਪਾਂ।
30,000 ਚ 200 ਛੋਟ ਕਰਾਂਗੇ ਵੀਰ ਜੀ, ਕੋਈ 26 27 ਆ ਨਾ ਫੋਨ ਲਾਵੇ।
ਠੀਕ ਹੈ। ਲਓ ਜੀ, 30,000 ਚ 200 ਰੁਪਈਆ ਛੋਟ।
ਜਾਇਜ਼ ਆ ਭਾਜੀ, ਨਹੀਂ ਮਿਲਦੀ ਤੁਹਾਨੂੰ ਪਤਾ ਚੁੱਕੀ ਤਿਆਰ ਵੈੜ ਤੋਕੜਾਂ ਵੀ ਗੰਢੀਆਂ 20 20 22 ਹਜ਼ਾਰ।
ਬਿਲਕੁਲ ਬਿਲਕੁਲ ਜੀ। ਦੂਜੇ ਨੰਬਰ ਤੇ ਜਰਸੀ,
ਆਹ ਵੇਖੋ ਜਰਸੀ ਭਾਜੀ ਵੈੜ, ਥਣ ਵੇਖੋ ਲੱਗਾ ਇਹਨੂੰ।
ਇਹ ਕਿੰਨਾ ਟਾਈਮ ਕੱਢਦੀ ਆ?
ਇਹ ਵੀ ਦਿਨ 10 12 ਖੜਦੀ ਏ, ਠੰਡੀ ਧੀਰੀ ਬਿਲਕੁਲ।
ਇਹ ਸੂਆ ਕਿੰਨਵਾਂ ਸੂਗੀ?
ਦੂਜਾ ਸੂਆ ਭਾਈ, ਵੱਛੀ ਸੋਹਣੀ ਆ। ਆ ਫੇਸ ਕੁਆਲਿਟੀ ਵਿਖਾ ਦਈਏ, ਜਰਸੀ ਵੱਛੀ ਏ ਪਿਓਰ।
ਅੱਛਾ ਜੀ। ਲਓ ਜੀ, ਪਿਓਰ ਜਰਸੀ ਆ ਗਈ ਪੰਜਾਬ ਦੀ। ਇਹ ਕਿੰਨੇ ਦੁੱਧ ਵਾਲੀ ਆ?
ਇਹ ਭਾਜੀ ਪਹਿਲਾਂ ਨੇ 18 ਕਿਲੋ ਭਰਿਆ ਜੇ, ਦੂਜੇ ਸੂਏ 20 ਚਵਾਲੇ 22 ਚਵਾਲੇ, ਵੀਰ ਆਪਣੀ ਸੇਵਾ ਲਾਇਆ ਜਿਹਨੇ ਖੜਨੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ 18 ਲੀਟਰ ਜਿਹੜਾ ਦੁੱਧ ਭਰਿਆ ਤੇ ਪੰਡਾ ਪਾਈਆਂ ਕਰਮ ਵਾਲੀ ਨੇ, ਬਹੁਤ ਹੀ ਜ਼ਿਆਦਾ ਚੰਗਾ।
ਦੁੱਧ ਦਾ ਤੇ ਦਿਨਾਂ ਦਾ ਭਾਜੀ ਅੰਦਾਜ਼ਾ ਹੁੰਦਾ ਆ ਵੀ ਡੰਗਰ ਨੇ ਕਿੰਨਾ ਚੋਣਾ ਵਾ, ਬਾਕੀ ਜਿਹੜੇ ਵੀਰਾਂ ਖੜਨੀ ਆ ਉਹਨਾਂ ਆਪ ਸਮਝ ਆਪਣੀ ਲਾ ਲੈਣੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਬਣਨੀ ਬੜੀ ਹੈ ਇਹ ਭਾਜੀ ਵੈੜ, ਸ਼ਹਿਦ ਹੋਣ ਡਿਆ ਜੰਮਿਆ ਵੈੜ ਦਾ, ਢਿੱਲਾਂ ਢੁੱਲਾਂ ਬੜੀਆਂ ਐ, ਸਾਰੀਆਂ ਕੱਢ ਜੂਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਥਣ ਜਿਹੜਾ ਬਹੁਤ ਹੀ ਗਿੱਠ ਗਿੱਠ ਤੇ ਲੱਗਾ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ। ਤੇ 18 ਲੀਟਰ ਜਿਹੜਾ ਪਿਛਲੇ ਸੂਏ ਦਾ ਦੁੱਧ ਬਾਈ ਕਹਿੰਦਾ ਕਿ ਚਵਾਇਆ ਵਾ।
ਠੀਕ ਲੱਗ ਰਿਹਾ।
ਇਹਦਾ ਮੁੱਲ ਬਾਈ ਯਾਰ?
ਇਹਦਾ ਮੁੱਲ ਭਾਜੀ 50,000 ਕਰਦੇ ਜੀ।
ਅੱਛਾ ਜੀ।
45,000 ਦੀ ਵੈੜ ਦੇ ਦਈਏ।
ਇਹ ਕਰੀਏ ਮਾਨਦਾਨਾ?
40,000 ਚੋਂ ਵੀਰ ਜੀ 200 ਰੁਪਿਆ ਛੱਡਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, 40,000 ਚੋਂ 200 ਰੁਪਈਆ।
ਜੋੜਾ ਖੜੂਗਾ ਨਾ ਵੀਰ ਕੋਈ, 70,000 ਦਾ ਜੋੜਾ ਇਹ ਬਣਦਾ ਜੇ।
ਹਾਂਜੀ। ਹਾਂਜੀ।
ਜਿੱਥੇ ਵੀ ਵੀਰ ਖੜੂ, ਪਹੁੰਚ ਕਰ ਦਾਂਗੇ 70,000 ਚ। ਹੋਰ ਦੱਸੋ।
ਲਓ ਜੀ, ਪਹੁੰਚ ਫ੍ਰੀ ਤੇ ਉਤਰਾ 70,000 ਦਾ ਜੋੜਾ ਤੇ ਪਹੁੰਚ ਫ੍ਰੀ, ਜਿੱਥੇ ਮਰਜ਼ੀ ਕੋਈ ਮੰਗਾ ਲੇ।
ਜਿਹੜਾ ਵੀਰ ਜੋੜਾ ਖੜੂ, ਉਹਨੂੰ ਪਹੁੰਚ ਹੋਣਾ, ਇਹ ਕੱਲੀ ਕੱਲੀ ਜਣੀ ਹੋਣੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ, ਤੀਜੇ ਨੰਬਰ ਤੇ ਆ ਗਈ ਨੀਲੀ।
ਨੀਲੀ ਵੇਖ ਲਓ ਭਾਜੀ ਮੈਂ, ਕੋਈ ਵੀਰ ਸੂਆ ਲਾ ਲੇ ਤੀਜਾ, ਕੋਈ ਵੀਰ ਲਾ ਲੇ ਚੌਥਾ।
ਅੱਛਾ ਜੀ।
ਆਪਣੀ ਸਮਝ, ਜਿਹੜੇ ਵੀਰਾਂ ਮਾਲ ਖੜਨਾ ਉਹ ਸਾਡੇ ਨਾਲੋਂ ਜ਼ਿਆਦਾ ਸਿਆਣਾ ਭਾਜੀ।
ਬਿਲਕੁਲ ਸਹੀ ਆ ਜੀ।
ਤੇ ਢਿੱਲਾਂ ਵੇਖੋ, ਆਹ ਵੇਖੋ ਮੈਂ ਜੀ।
ਲਓ ਜੀ, ਪੰਡਾ ਪਾ ਜੂਗੀ ਜਿੱਦਣ ਪੂਰੀ ਤਿਆਰ ਹੋ ਗਈ।
ਆਹ ਵੇਖੋ ਚੱਡੇ ਤੇ ਭਾਜੀ, ਇਹ ਵੀ ਹਫਤਾ 10 ਦਿਨ ਖੜਦੀ ਆ। ਵੇਖੋ, ਆ ਸਾਰੀਆਂ ਭਰਨੀਆਂ ਜੇ ਭਾਜੀ ਮੈਂ ਨੇ ਢਿੱਲਾਂ।
ਇਹ ਕਿੰਨੇ ਦੁੱਧ ਵਾਲੀ ਆ?
ਤੇ ਹੁਣ ਵੀ ਕੁਆਲਿਟੀ ਵਿਖਾ ਲਓ ਚੱਡੇ ਦੀ।
ਠੀਕ ਹੈ, ਠੀਕ ਹੈ ਜੀ। ਤੇ ਥਣ ਥੁਣ ਵੀ ਨੋਕ ਵਾਲਾ ਲੱਗਾ ਵਾ।
ਆਹ ਵੇਖੋ ਭਾਜੀ,
ਇਹ ਕਿੰਨੇ ਦੁੱਧ ਵਾਲੀ ਆ?
ਇਹਨੇ ਭਾਜੀ 11 12 11 12 ਕਿਲੋ ਦੁੱਧ ਆਮ ਸੇਵਾ ਤੇ ਭਰਿਆ ਜੀ।
ਅੱਛਾ ਜੀ।
ਬਾਕੀ ਐਤਕੀ ਆਪ ਕਿਸੇ ਵੀਰ ਦੀ ਸੇਵਾ ਸਮਝ ਲਾ ਲੇ ਆਪਣੀ ਵੀ ਕਿੰਨਾ ਚੋਣਾ ਇਹਦੇ ਥੱਲੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਆਹ ਵੇਖੋ ਥਣ ਚੱਡਾ ਵੇਖੋ।
ਲਓ ਬਾਈ, ਬਾਕੀ ਅੱਖਾਂ ਵਾਲਾ ਚੱਡਾ ਆ ਗਿਆ ਤੇ ਹਵਾਨੇ ਤੇ ਵੀ ਡੱਬ ਡੁੱਬ ਬਹੁਤ ਹੀ ਚੰਗੇ ਆ ਗਏ ਤੇ ਮਿਲਕ ਵੈਨ ਜਿਹੜੀ ਸਪੈਸ਼ਲੀ ਲੱਗੀ ਐ, ਐਨ ਪਾਈਪ ਹੀ ਲੱਗੀ ਏ।
ਆ ਗਾੜੀਆਂ ਵਿਖਾ ਲਓ ਭਾਜੀ ਮਿਲਕ ਵੈਨ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਐਨ ਡਾਇਰੈਕਟ ਪਾਈਪਾਂ ਭਰੀਆਂ ਰੱਬ ਨੇ।
ਜਿਆਦੇ ਮਾਲ ਚੋਂ ਮਈ ਭਾਜੀ ਆਈ ਥੋੜੀ ਜਿਹੀ ਲਿੱਸੀ ਰਹੀ ਆ।
ਚੁੱਕ। ਹਾਂਜੀ ਹਾਂਜੀ।
ਹਾਂਜੀ, ਮੈਂ ਰਾਜੀ ਹੁੰਦੀ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਲੈਂਦੇ।
ਠੀਕ ਆ ਜੀ। ਮੀਣੀ ਆਈ।
ਹਾਂਜੀ
ਲਓ ਜੀ, ਮੀਣੀ ਆ ਗਈ ਜੇ ਤੇ ਬਾਕੀ ਢਿੱਲਾਂ ਢੁੱਲਾਂ ਤੁਸੀਂ ਚੱਡੇ ਤੇ ਵੇਖ ਸਕਦੇ ਜੀ ਤੇ ਨੀਲੀ ਦੇ ਵਿੱਚ ਆ ਗਈ ਆ। ਹਵਾਨੇ ਤੇ ਵੀ ਡੱਬ ਡੁੱਬ ਚ ਚੰਗੇ ਆ ਗਏ ਤੇ ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਦੁੱਧ ਚੰਗਾ ਭਰੀ ਜਾਣਾ ਕਰਮ ਵਾਲੀ ਨੇ।
ਹਾਂਜੀ।
ਨਾਰਮਲ ਸੇਵਾ ਦੇ 12 ਕੁ ਲੀਟਰ ਬਾਈ ਕਹਿੰਦਾ ਕਿ ਦੁੱਧ ਭਰਿਆ।
ਬਾਕੀ ਭਾਜੀ ਦੇ ਇੰਨੇ ਦੀ ਦਵਾਂਗੇ, ਸਾਰੀ ਗਰਮੀਆਂ ਕੋਈ ਵੀ ਚੋਗੇ ਨਾ ਫੇਰ ਓਨੇ ਦੀ ਵੇਚ ਲੂਗਾ।
ਹਾਂਜੀ, ਠੀਕ ਆ ਜੀ।
ਹਾਂਜੀ
ਲਓ ਜੀ, 30 ਵਾਲੇ ਭਾਅ ਕਰਦੇ ਨੇ ਬਾਈ ਨੇ। ਇਹੋ ਜਿਹਾ ਮਾਲ ਡੇਅਰੀ ਡੂਰੀ ਵਾਲਿਆਂ ਨੂੰ ਚਲੋ ਵਾਰਾ ਖਾਂਦਾ, ਪੱਕੀ ਜੇ ਕਿ ਘਰ ਵੀ ਸੇਵਾ ਕਰਨੀ ਹੋਵੇ ਚੰਗੀ ਤੇ ਦੁੱਧ ਚੰਗਾ ਕੱਢੀ ਜਾਣਾ ਵਾ।
ਹਾਂਜੀ ਭਾਜੀ।
ਤੇ ਰੇਟ ਇਹਦਾ ਬਾਈ ਯਾਰ?
ਰੇਟ ਵੀਰ ਜੀ ਇਹਦਾ 60 70 ਜੋ ਮਰਜ਼ੀ ਕਰੀ ਜਾਈਏ, ਇਹ ਜਿਹੜੀ 200 ਰੁਪਿਆ ਛੋੜ ਹੋਣੀ, 56,000 ਦੀ ਮਹੀਂ ਦਵਾਂਗੇ।
ਹਾਂਜੀ। 56 ਦੀ।
ਹਾਂਜੀ, ਬਾਕੀ ਲੇਵਾ ਲੂਆ ਵਿਖਾ ਦਿਓ ਸਾਨੂੰ।
ਠੀਕ ਆ। ਲਓ ਜੀ, 56,000 ਦੀ ਗੱਭਣ ਤਿਆਰ, ਬਿਲਕੁਲ ਹੀ ਅੱਗੇ ਰੱਬ ਦਾ ਨਾਂ ਹੀ ਆ ਜੀ ਇੱਥੋਂ ਅੱਗੇ ਤੇ।
ਹਾਂਜੀ, ਟੁੱਕੀ ਤਿਆਰ। ਤੋਕੜਾ ਮਈਆਂ ਭਾਜੀ 50 50 52 52 ਦੀਆਂ ਵਿਕਣ ਡਈਆਂ, 6 6 ਕਿਲੋ ਵਾਲੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਸਹੀ ਗੱਲ ਹੈ ਜੀ।
ਇਹ ਟੁੱਕੀ ਤਿਆਰ ਮੈਂ ਆ, ਸਾਰੀ ਗਰਮੀਆਂ ਦੁੱਧ ਚਵਾਉਣਾ ਇਹਨੇ।
ਹਾਂਜੀ ਹਾਂਜੀ ਹਾਂਜੀ।
ਰਾਜੀ ਕਰਕੇ ਮੇਰਾ ਵੀਰ ਫੇਰ 50 ਦੀ ਜਦੋਂ ਮਰਜ਼ੀ ਵੇਚ ਲੈ ਇਹਨੂੰ।
ਜਦੋਂ ਮਰਜ਼ੀ ਵੇਚ ਸਕਦਾ ਜੀ। ਆਜੋ ਬਾਈ ਚੌਥੇ ਤੇ, ਇਹ ਕਿਵੇਂ ਆ?
ਹਾਂਜੀ, ਆ ਵੀ ਮੈਂ ਭਾਜੀ ਤੀਜਾ ਸੂਆ ਜੇ ਝੋਟੀ ਦਾ।
ਅੱਛਾ ਜੀ।
ਇਹ ਵੀ ਥੋੜੀ ਜਿਹੀ ਨਾ ਕੱਚੀ ਜੇ, ਦਿਨ ਦਾ ਖੜਦੀ ਏ। ਪਿੱਛੋਂ ਵਿਖਾ ਦਈਏ ਲੈ ਮਾੜਾ ਜਿਹਾ।
ਠੀਕ ਆ, ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ, ਨੋਕ ਵਾਲਾ ਥਣ ਆ ਤੇ
ਆਹ ਚੀਜ਼ ਵੇਖੋ ਭਾਜੀ ਡੰਗਰ ਦੀ, ਆਹ ਪਿੱਠ ਪੂੜਾ ਵੇਖੋ ਕਿੱਡਾ ਸਾਫ਼ ਆ ਮੈਂ।
ਬਹੁਤ ਹੀ ਜ਼ਿਆਦਾ ਚੌੜਾ ਆ ਗਿਆ ਪਿੱਠ ਪੁੜਾ ਵੀ।
ਹਾਂਜੀ, ਬਾਕੀ ਸਿੰਗ ਮਾੜਾ ਮਾੜਾ ਬਣਨ ਵਾਲਾ, ਉਹ ਵੀਰ ਬੈਠਾ ਉਹਨੇ ਬਣਾ ਦੇਣਾ ਉਹਨੂੰ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਆ ਬਾਈ ਦੇ ਨਾਲ ਕਰ ਸਕਦੇ ਤੁਸੀਂ ਕੰਟੈਕਟ, ਜਿਹੜੇ ਲੋਕਲ ਏਰੀਆ ਵਾਲੇ ਆਪਣੇ ਵੀਰ, ਸਿੰਗਾਂ ਦਾ ਕੰਮ ਕਰਦਾ ਵੀਰ।
ਇਹ ਕੱਲਾ ਕਰ ਯਾਰ। ਸਿੰਗ ਖੋਰ ਭਾਜੀ ਨੇ ਸਾਨੂੰ ਨਹੀਂ ਪੁੱਛਣਾ, ਜਿਹੜੇ ਡੰਗਰ ਦੇ ਬਣਨ ਵਾਲੇ ਨੇ ਆਪੇ ਬਣਾਈ ਜਾਣੇ ਆ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਆਹੋ ਚਲੋ ਤਜਰਬਾ ਹੁੰਦਾ ਵੀ।
ਹਾਂਜੀ।
ਲਓ ਜੀ, ਕੱਦ ਵਜਨ ਦੀ ਜਿਹੜਾ ਬਹੁਤ ਹੀ ਚੰਗੀ ਆ ਗਈ ਆ। ਤੀਸਰਾ ਸੂਆ ਸੂਣਾ ਨੇ?
ਤੀਸਰਾ ਸੂਆ ਝੋਟੀ ਦਾ ਭਾਜੀ।
ਠੀਕ ਆ, ਠੀਕ ਆ ਜੀ। ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਵਾ, ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ, ਕੱਲਾ ਕੱਲਾ ਥਣ ਆ।
ਹਾਂਜੀ, ਕੱਦ ਵਜਨ ਦੀ ਪੂਰੀ ਵੱਡੀ ਝੋਟੀ ਭਾਜੀ।
ਤੇ ਚੈੱਕ ਕਰ ਸਕਦੇ ਤੁਸੀਂ, ਐਨ ਐਚਐਫ ਗਾਵਾਂ ਵਾਂਗੂ ਬਣ ਜਾਣਾ ਜਿੱਦਣ ਪੂਰੇ ਤਿਆਰ ਹੋ ਗਈ। ਢਿੱਲਾਂ ਢੋਲਾਂ ਜਿਹੜੀਆਂ ਕਾਫੀ ਆ।
ਤੋਰਾ ਵੇਖੋ ਝੋਟੀ ਦਾ ਭਾਜੀ, ਤੁਰਦੀ ਤੇ ਨਹੀਂ ਭਲਵਾਨਾਂ ਵਾਂਗੂ। ਵੇਖੋ ਝੋਟੀ ਬਣੂ ਬੜੀ ਭਾਜੀ ਅਜੇ ਝੋਟੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਦੀ ਬਣਤਰ ਵੀ ਚੰਗੀ ਆ ਗਈ ਆ।
ਝੋਟੀ ਭਾਜੀ 13-14 ਕਿਲੋ ਦੁੱਧ ਨਹੀਂ ਦੇਣਾ ਤੇ ਕਿੰਨੇ ਦੇਣਾ ਹੈ?
13-14 ਲੀਟਰ।
ਪਲੀ ਜੁੜੀ ਵੇਖੋ ਕਿੱਦਾਂ ਜੇ
ਬਿਲਕੁਲ ਜੀ, ਬਿਲਕੁਲ। ਬਾਕੀ ਥਣ ਭਾਂਡਾ ਵੀ ਦੱਸਦਾ ਵਾ ਕਿ ਚਲੋ ਦੁੱਧ ਵਾਲੀ ਆ, ਅੱਗੇ ਵੀਰਾਂ ਦੀ ਸੇਵਾ ਵਾ। ਲਓ ਜੀ, ਚੱਡੇ ਜਦੋਂ ਦੇ ਬਾਕਮਾਲ ਹੀ ਹੋਈ ਪਈ ਹੈ। ਬਾਕੀ ਆ ਵੱਟ ਵੁੱਟ ਜੇ ਸਾਰੇ ਕੱਢ ਜਾਣੇ ਜਿੱਦਣ ਫੁੱਲ ਤਿਆਰ ਹੋ ਗਈ। ਇਹ ਕੀ ਮੁੱਲ ਕਰਨਾ ਵੀ ਇਹਦਾ?
ਭਾਜੀ। ਵੇਖੋ, ਜੇ ਤੇ ਪੂਰੀ ਤਿਆਰ ਹੁੰਦੀ ਝੋਟੀ ਲੱਖੋਂ ਬਾਹਰ ਵਿਕਦੀ ਆ।
ਹਾਂਜੀ।
ਹੁਣ ਮੁੱਲ ਇਹਦਾ ਕੋਈ 90 ਨਹੀਂ, ਕੋਈ 95 ਨਹੀਂ ਆ।
ਅੱਛਾ ਜੀ।
88,000 ਚੋਂ 200 ਛੋੜ ਕਰਾਂਗੇ।
ਠੀਕ ਹੈ, ਲਓ ਜੀ।
ਮਾਨ ਤਾਂ ਨਹੀਂ ਕਰ ਦਾਂਗੇ ਭਾਜੀ ਥੋੜਾ ਬਹੁਤਾ।
ਠੀਕ ਹੈ, ਲਓ ਜੀ, 88,000 ਚ ਮਾਨਤਾਨ ਬਾਈ ਕਹਿੰਦਾ ਕਿ ਕਰਾਂਗੇ। ਬਾਕੀ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ, ਤੇ ਨਾੜਾਂ ਨੂੜਾਂ ਵੀ
ਵੱਡੀ ਝੋਟੀ ਭਾਜੀ, ਪਲੀ ਜੁੜੀ ਵਜਨ ਵਾਲੀ ਆ। ਵੇਖੋ ਪਿੱਠ ਪੁੜੇ ਦੀ ਵੇਖੋ ਕਿੱਡੀ ਸਾਫ ਝੋਟੀ।
ਹਵਾਨੇ ਦੇ ਜਿਹੜੀਆਂ ਨਾੜਾਂ ਨੂੜਾਂ ਵੀ ਆਈਆਂ ਵਾ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਆ ਜਾਓ ਬਾਈ ਪੰਜਵੇਂ ਨੰਬਰ ਤੇ। ਇਹ ਕਿਵੇਂ ਆ ਭਾਜੀ?
ਇਹ ਮੈਂ ਅੱਜ ਵੀ ਭਾਜੀ ਤੀਜਾ ਸੂਆ ਜੇ ਆ। ਪਿੱਛੋਂ ਪਿੱਠ ਪੂੜਾ ਵਿਖਾਓ ਪਹਿਲਾਂ ਕਰਮਾਂ ਵਾਲੀ ਦਾ।
ਠੀਕ ਹੈ ਜੀ।
ਪਲੀ ਜੁੜੀ ਵੇਖੋ ਕਿੱਦਾਂ ਆ ਭਾਜੀ ਇਹ।
ਲਓ ਜੀ, ਪਿੱਠ ਪੁੜੇ ਦੀ ਬਹੁਤ ਹੀ ਜ਼ਿਆਦਾ ਚੌੜੀ ਆ।
ਪੂਰੇ ਹੀ ਰੀਝ ਨਾਲ ਸਾਂਭੀ ਵੀਰ ਕਿਸੇ ਨੇ ਤੇ ਲੇਵਾ ਲੂਆ ਵੇਖ ਲਓ, ਇਹ ਸਵੇਰੇ 7:30 ਵਜੇ ਦੀ ਚਵਾਈ ਹੋ ਗਿਆ ਏ।
ਅੱਛਾ ਜੀ।
ਆ ਵੇਖ ਲਓ,
ਲਓ ਜੀ, ਸੂਲ ਤੱਕ ਹੀ ਚੱਡਾ ਲਾਇਆ ਪਿਆ ਵਾ।
ਹਫਤੇ ਦੀ ਸੂਈ, ਕੱਟਾ ਮਗਰ ਜੇ ਉਹ ਬੱਜਾ ਹੀ ਵੇਖ ਲਓ।
ਇਹ ਦੁੱਧ ਕਿੰਨਾ ਕੋ?
ਦੁੱਧ ਇੱਕੋ ਵਿੱਚ 10 ਕਿਲੋ ਪੱਕਾ ਹੋਊਗਾ ਇਹ।
ਠੀਕ ਹੈ, ਠੀਕ ਹੈ ਜੀ। ਲਓ ਜੀ, ਆਹ ਵਾਲਾ ਮੇਲ ਕਾਫ ਜਿਹਦੇ 10 ਦਿਨ ਹੋਏ ਆ, ਹਫਤਾ।
ਹਾਂਜੀ,
ਲਓ ਜੀ, ਹਫਤੇ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਸੂਈ ਨੂੰ ਤੇ ਮੇਲ ਕਾਫ।
ਦੁੱਧ ਭਾਈ ਲੀਟਰ ਵਾਲਾ 10 ਕਿਲੋ ਹੋਊਗਾ, 9 ਕਿਲੋ ਨੂੰ ਜਿਹੜਾ ਮਰਜ਼ੀ ਲੀਟਰ ਮਾਰ ਲੇ ਦੋ ਟਾਈਮ ਤੋਂ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਹੋਊਗਾ 10, ਪਰ ਬਾਕੀ ਬਾਈ ਕਹਿੰਦਾ ਕਿ 9 ਲੀਟਰ ਬਿਲਕੁਲ ਜਿਹੜਾ ਆਪਾਂ ਗਰੰਟੀਦਾਰ।
ਤੋਰਾ ਵੇਖੋ ਮਹੀਂ ਦਾ ਭਾਜੀ, ਭਲਵਾਨਾਂ ਨੂੰ ਤੁਰਦੀ ਤਾਂ ਨਹੀਂ ਭਾਜੀ।
ਬਾਕੀ ਜੰਮੀ ਪਲੀ ਬਹੁਤ ਹੀ ਜ਼ਿਆਦਾ ਚੰਗੀ, ਸੇਵਾ ਕੀਤੀ ਕਿਸੇ ਸੱਜਣ ਨੇ।
ਸਾਂਭੀ ਬੜੀ ਭਾਜੀ, ਇਹ ਚਾਰ ਥਾਂ ਦੀ ਆਈ ਏ, ਆਈ ਲਈ ਦੀ ਪਲੀ ਏ।
ਤੇ ਚੱਡੇ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ, ਤੇ ਨਾੜਾਂ ਨੂੜਾਂ ਇਹਦੇ ਵੀ ਹਵਾਨੇ ਤੇ ਕਾਫੀ ਆ ਗਈਆਂ ਵਾ। ਇਹ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਭਾਈ 13-14 ਕਿਲੋਆਂ ਦੇ ਮਹੀਂ ਜਾਊਗੀ, ਮੈਲਾ ਮਾਰਨ ਡਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, 13-14 ਲੀਟਰ ਵਾਲੀ ਆ। ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਚਲੋ ਦੁੱਧ ਚੰਗਾ ਕੱਢੀ ਜਣਾ।
ਪਲੀ ਵੇਖੋ, ਆਹ ਚੀਜ਼ਾਂ ਵੇਖੋ ਭਾਜੀ, ਐ ਬਿਲਕੁਲ ਬਰਾਬਰ ਜੇ ਵੇਖ ਲਓ, ਕੱਲੀ ਕੱਲੀ ਨਾੜ ਦਿਖਦੀ ਆ ਝੋਟੀ ਦੀ।
ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੁੜੇ ਵੱਲੋਂ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ। ਠੀਕ ਹੈ ਜੀ। ਇਹਦਾ ਮੁੱਲ ਫਿਰ
ਇਹ ਵੀ ਭਾਜੀ ਦਵਾਂਗੇ 88,000 ਦੀ।
ਲਾਉਣਾ?
ਹਾਂ ਨਾ ਹੀ ਇਹ ਵੀ ਭਾਈ 88 ਦੀ, ਭਲਾ ਕੋਈ ਰਾਹ ਲਾਏ, ਭਲਾ ਕੋਈ ਰਾਹ ਲਾਏ।
ਅੱਛਾ, ਦਿਖਾਤਾ 88। ਠੀਕ ਹੈ। ਲਓ ਜੀ, ਇਹ ਵੀ 88,000 ਦੀ।
ਜੇ ਕੋਈ ਵੀਰ ਜੋੜਾ ਮੰਗਾਓ, ਮਾਨ ਤਾਨ ਖੁੱਲਾ ਕਰਾਂਗੇ।
ਲਓ ਜੀ, ਜੇ ਕਿਸੇ ਵੀਰ ਭਰਾ ਦਾ ਜੋੜਾ ਫਿੱਟ ਆਉਂਦਾ ਤੇ ਮਾਨਤਾਨ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ। 88,000 ਦੀ ਇਹ ਵੀ ਬਾਈ ਨੇ ਪਾਤੀ ਆ। ਤੇ ਆਜੋ ਬਾਈ ਲਾਸਟ ਤੇ। ਇਹ ਕਿਵੇਂ ਆ ਭਾਜੀ?
ਸੂਆ ਭਾਜੀ ਆ ਮੈਂ ਦਾ ਵੀ ਤੀਜਾ ਏ, ਪਰਲੇ ਮਗਰਲੇ ਥਾਂ ਦੀ ਤਿਲ ਮੈਂ ਜੇ ਦੇ ਕੱਦ ਵਜਨ ਦੇ ਹਿਸਾਬ ਨਾਲ ਹੀ ਦੇਣੀ ਆਪਾਂ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਇੱਕ ਥਾਂ ਦੀ ਤਿਲ ਆ ਗਈ ਹੈ।
ਪਰਲੇ ਮਗਰਲੇ ਥਣ ਦੀ ਭਾਈ ਤਿਲ ਜੇ।
ਬਾਕੀ ਟੈਂਕੀ ਆ।
ਅਰੇ ਮੈਂ ਬਣਨੀ ਬੜੀ ਤੱਕ ਗਾਂਹ ਰੱਖਦੀ ਥੋੜੀ, ਗਾੜੀਆਂ ਚੱਡਾ ਵਿਖਾ ਲਓ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਜਿਹੜਾ ਘਰ ਚੋਣ ਵਾਸਤੇ ਜਿਹੜਾ ਦੁੱਧ ਦੀ ਖੜਨੀ ਉਹਦੇ ਵਾਸਤੇ ਚੰਗੀ ਆ।
ਕੱਦ ਵਿਖਾ ਦਿਓ ਭਾਜੀ ਕਰਮਾਂ ਵਾਲੀ ਦਾ। ਕੱਦ ਵਿਖਾ ਲਓ ਕਿੱਡਾ ਮੈਂ ਦਾ।
ਤੇ ਕੱਦ ਵਜਨ ਵੀ ਬਹੁਤ ਹੀ ਚੰਗਾ ਤੇ ਸਿੰਗਲ ਹੱਡੀ ਆ ਗਈ ਆ।
ਵੇਖੋ, ਪੂਰੀ ਵੱਡੀ ਮੈਂਹ ਭਾਜੀ ਜਿਹਨੂੰ ਆਂਦੇ ਆ।
ਬਾਕੀ ਥਣ ਥੁਣ ਤੁਸੀਂ ਚੈੱਕ ਕਰ ਸਕਦੇ, ਗਿੱਠੋਂ ਬਾਹਰ ਜਾਂਦੇ ਆ ਚੌਵਾਂ ਸਾਈਡਾਂ ਤੇ ਜਿਹੜਾ ਥਣ ਥੁਣ ਸਪੈਸ਼ਲ ਲੱਗਾ ਐਨ ਗਿੱਠ ਗਿੱਠ ਤੇ।
ਬੜਾ ਦੇ ਦਰਵਾਜ਼ੇ।
ਇਹ ਬਾਈ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਭਾਈ ਤਿੰਨਾਂ ਥਣਾਂ, ਉਹ ਬੰਦੇ ਨੇ ਗਰੰਟੀ ਬੜੀ ਦਿੱਤੀ ਆ ਨਾ, 10 ਕਿਲੋ ਦੁੱਧ ਹਰਮਨ ਦਊਗੀ ਤੇ ਪੈਸੇ ਦੇ ਜੀ। 500 ਦੇ ਨੋਟ ਤੇ ਮੈਂ ਹੀ ਆਈ ਏ ਭਾਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਕੀ ਚੱਡੇ ਦੇ ਹਿਸਾਬ ਲਾ ਲਓ ਵੀ ਦੁੱਧ ਵਾਲਾ ਚੱਡਾ ਵਾ, ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਭਰੂ। ਬਾਕੀ 10 ਲੀਟਰ ਦੀ ਗਰੰਟੀ ਤੇ ਆਈ ਆ। ਸੂਆ ਇਹ ਵੀ ਤੀਸਰਾ ਸੂਗੀ ਕਰਮ ਵਾਲੀ ਤੇ ਥਣ ਥੁਣ ਜਿਹੜਾ ਐਨ ਬਹੁਤ ਹੀ ਚੰਗਾ ਲੱਗਾ ਵਾ।
ਇਹ ਭਾਜੀ ਬੜੇ ਖਾਸ ਵੀਰ ਕੋ ਆਈ ਆਪਣੇ ਕੋ।
ਤਿੰਨ ਮਗਰਲੇ ਥਣ ਦੀ
ਹਾਂਜੀ। ਤੇ ਇਹ ਬਹਿਣੀ ਵਾਲਾ ਕਿ
ਵੀਰ ਫੌਜ ਚ ਹੋ ਗਿਆ, ਉਹਦੇ ਕੋ ਆਈ ਏ ਤਾਂ ਉਹਨੇ ਵੇਚੀ ਮੱਝ।
ਕਿ ਬਹਿਣੀ ਦਾ।
ਠੰਡੇ ਸੁਭਾਅ ਦੀ ਬੜੀ ਭਾਜੀ ਮੱਝ। ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਹਿਣੀ ਤੋਂ ਦੂਜੀ ਸਾਈਡ ਦਾ ਜਿਹੜਾ ਮਗਰਲਾ ਥਣ ਉਹ ਤਿੱਲ ਜੇ।
ਆਹ ਆਹ ਖਾਓ ਮਾੜਾ ਕੈਮਰਾ
ਤੇ ਖਿੱਚੋ ਮਾੜੀ ਜਿਹੀ ਪੂਰੀ ਫਿਰ।
ਉਰਲਾ ਮਗਰਲਾ ਥਣ ਦੀ ਭਾਈ ਤਿਲ ਜੇ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਬਹੁਤ ਹੀ ਚੰਗਾ, ਥੋੜਾ ਜਿਹਾ ਧੱਕ ਜ਼ਰੂਰ ਗਾਂਹ ਨੂੰ ਰੱਖਦੀ ਆ।
ਆਹ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਭਾਜੀ 65 ਕਰੀਏ, 70 ਕਰੀਏ, ਜਿਹੜੀ ਦੇ ਦੇਣੀ ਆ ਨਾ 62,000 ਤੋਂ 200 ਰੁਪਇਆ ਛੱਡਾਂਗੇ।
ਹਾਂਜੀ। ਠੀਕ ਹੈ। ਲਓ ਜੀ, 62,000 ਚੋਂ 200 ਰੁਪਿਆ ਛੋੜ।
ਬਾਕੀ ਕੋਈ ਵੀਰ ਜਦੋਂ ਸਾਰਾ ਸੂਆ ਚੋ ਕੇ ਜਦੋਂ ਮਰਜੀ 50 52 ਦੀ ਜਿਹਨੂੰ ਮਰਜੀ ਵੇਚ ਦੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ
ਤੇ ਚਲੋ ਜੇ ਹਰ ਪਰੇ ਆਈਏ ਤਾਂ ਫਿਰ ਤੇ ਲੋੜ ਹੀ ਕੋਈ ਨਹੀਂ ਉਧਰਲੇ ਪਾਸੇ ਘੱਲਣ ਦੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਪਸ਼ੂ ਭਾਈ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ
ਬਾਕੀ ਇਹੋ ਬੇਨਤੀ ਹੁੰਦੀ ਸਾਡੇ ਘਰੋਂ ਗੱਭਣ ਪਸ਼ੂ ਭਾਜੀ ਟਿੱਪ ਕੇ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ।
ਬਿਲਕੁਲ ਸਹੀ ਗੱਲ ਹੈ ਜੀ। ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਹੜੇ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।